ਸਰਕਾਰੀ ਮਾਡਲ ਸੈਕਂਡਰੀ ਸਕੂਲ ਲੜਕੀਆਂ ਫਾਜ਼ਿਲਕਾ ਵਿਖੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਪਾਠ ਰਖਾਏ ਗਏ। ਇਸ ਮੌਕੇ ਸਮੂਹ ਸਰਕਾਰੀ ਮਾਡਲ ਸੈਕਂਡਰੀ ਸਕੂਲ ਲੜਕੀਆਂ ਦੇ ਸਟਾਫ ਅਤੇ ਬੱਚਿਆਂ ਵੱਲੋਂ ਪਾਠ ਵਿੱਚ ਹਿੱਸਾ ਲਿਆ ਗਿਆ, ਕੀਰਤਨ ਕੀਤਾ ਗਿਆ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਖਾਏ ਰਸਤੇ ਤੇ ਚੱਲਣ ਦਾ ਆਹਵਾਨ ਕੀਤਾ ਗਿਆ। ਇਸ ਮੌਕੇ ਸਕੂਲ ਵਿੱਚ ਵਿਸ਼ੇਸ਼ ਤੌਰ ਤੇ ਖੁਸ਼ੀ ਫਾਊਂਡੇਸ਼ਨ ਦੇ ਸੰਸਥਾਪਕ ਅਤੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਧਰਮ ਪਤਨੀ ਖੁਸ਼ਬੂ ਸਾਵਨਸੁੱਖਾ ਸਵਨਾ ਆਪਣੀ ਟੀਮ ਨਾਲ ਪੁੱਜੇ, ਜਿਨ੍ਹਾਂ ਵੱਲੋਂ ਸਰਕਾਰੀ ਮਾਡਲ ਸੈਕਂਡਰੀ ਸਕੂਲ ਦੇ ਸਟਾਫ ਅਤੇ ਲੜਕੀਆਂ ਦੇ ਨਾਲ ਮਿਲ ਕੇ ਭਜਨ ਕੀਰਤਨ ਗਾਇਆ ਗਿਆ ਅਤੇ ਗੁਰੂ ਦੀ ਵੰਦਨਾ ਗਾਈ ਗਈ। ਇਸ ਮੌਕੇ ਬੋਲਦੇ ਹੋਏ ਖੁਸ਼ਬੂ ਸਾਵਨਸੁੱਖਾ ਸਵਨਾ ਵੱਲੋਂ ਕਿਹਾ ਗਿਆ ਕਿ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਚੱਲ ਕੇ ਹੀ ਦੁਨੀਆ ਸਫਲ ਹੋ ਸਕਦੀ ਹੈ। ਉਹਨਾਂ ਵੱਲੋਂ ਵਿਖਾਏ ਗਏ ਰਸਤੇ ਤੇ ਚੱਲ ਕੇ ਹੀ ਆਪਾਂ ਆਪਣੀ ਜ਼ਿੰਦਗੀ ਸਫਲ ਕਰ ਸਕਨੇ ਹਾਂ। ਇਸ ਮੌਕੇ ਉਹਨਾਂ ਸਕੂਲ ਦੀਆਂ ਵਿਦਿਆਰਥਣਾਂ ਕੋਲੋਂ ਅਹਿਦ ਕਰਾਇਆ ਕਿ ਮਾਪਿਆਂ ਵੱਲੋਂ ਵਿਖਾਏ ਰਸਤੇ ਅਤੇ ਗੁਰੂ ਵੱਲੋਂ ਚਲਾਏ ਰਸਤੇ ਤੇ ਚੱਲ ਕੇ ਹੀ ਆਪਾਂ ਆਪਦੇ ਟੀਚਿਆਂ ਨੂੰ ਪ੍ਰਾਪਤ ਕਰ ਸਕਨੇ ਹਾਂ। ਉਹਨਾਂ ਨੇ ਇਸ ਮੌਕੇ ਨਸ਼ਿਆਂ ਤੋਂ ਦੂਰ ਰਹਿਣ ਦਾ ਆਹਵਾਨ ਕੀਤਾ ਅਤੇ ਬੱਚਿਆਂ ਨੂੰ ਮੋਬਾਈਲਾਂ ਦੀ ਘੱਟ ਵਰਤੋਂ ਕਰਨ ਦਾ ਵੀ ਸਲਾਹ ਦਿੱਤੀ। ਜੋ ਤੁਸੀਂ ਵੇਖ ਰਹੇ ਹੋ ਕੈਮਰੇ ਤੇ, ਇਹ ਸਰਕਾਰੀ ਮਾਡਲ ਸੈਕਂਡਰੀ ਸਕੂਲ ਲੜਕੀਆਂ ਫਾਜ਼ਿਲਕਾ ਦੀਆਂ ਵਿਦਿਆਰਥਣਾਂ ਹਨ ਅਤੇ ਕੀਰਤਨ ਦਾ ਆਨੰਦ ਲੈ ਰਹੀਆਂ ਹਨ। ਇਸ ਮੌਕੇ ਬੋਲਦੇ ਹੋਏ ਸਕੂਲ ਪ੍ਰਿੰਸੀਪਲ ਨੇ ਕਿਹਾ ਕਿ ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਵੇਂ ਸੈਸ਼ਨ ਦੇ ਆਰੰਭ ਤੇ ਗੁਰਪੁਰਬ ਤੇ ਪਾਠ ਰਖਾਏ ਗਏ ਹਨ ਅਤੇ ਨਵੇਂ ਸਾਲ ਦੇ ਆਗਮਨ ਤੇ ਸਮੂਹ ਸਮਾਜ ਫਾਜ਼ਿਲਕਾ ਅਤੇ ਇਲਾਕਾ ਨਿਵਾਸੀਆਂ ਦੀ ਸੁੱਖ ਸਮਰਿੱਧੀ ਦੇ ਨਾਲ ਨਾਲ ਸਕੂਲ ਦੀਆਂ ਵਿਦਿਆਰਥਣਾਂ ਦੇ ਉਜਵਲ ਭਵਿੱਖ ਦੀ ਵੀ ਕਾਮਨਾ ਕਰਦੀਆਂ ਹਨ। ਇਸ ਮੌਕੇ ਬੋਲਦੇ ਹੋਏ ਮੈਡਮ ਖੁਸ਼ਬੂ ਸਾਵਨਸੁੱਖਾ ਸਵਨਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸੱਤਾ ਵਿੱਚ ਸਰਕਾਰ ਹੈ ਅਤੇ ਆਮ ਆਦਮੀ ਪਾਰਟੀ ਵੱਲੋਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਣ ਦਾ ਅਹਿਦ ਕੀਤਾ ਗਿਆ। ਇਸੇ ਲੜੀ ਤਹਿਤ ਸਰਕਾਰ ਕੰਮ ਕਰ ਰਹੀ ਹੈ ਅਤੇ ਉਹ ਇਸ ਤੋਂ ਇਲਾਵਾ ਖੁਸ਼ੀ ਫਾਊਂਡੇਸ਼ਨ ਵੀ ਚਲਾਉਂਦੇ ਹਨ ਅਤੇ ਖੁਸ਼ੀ ਫਾਊਂਡੇਸ਼ਨ ਵੱਲੋਂ ਉਹ ਸਮੂਹ ਵਿਦਿਆਰਥਣਾਂ ਨੂੰ ਅਪੀਲ ਕਰਦੇ ਹਨ, ਕਿਸੇ ਵੀ ਵਿਦਿਆਰਥਣ ਨੂੰ ਸਿੱਖਿਆ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਮਦਦ ਦੀ ਲੋੜ ਹੋਵੇਗੀ ਤਾਂ ਖੁਸ਼ੀ ਫਾਊਂਡੇਸ਼ਨ ਦੇ ਜ਼ਰੀਏ ਉਹਨਾਂ ਦੀ ਮਦਦ ਕੀਤੀ ਜਾਵੇਗੀ। ਇਸ ਮੌਕੇ ਉਹਨਾਂ ਵੱਲੋਂ ਆਪਣਾ ਇੱਕ ਨੰਬਰ ਵੀ ਵਿਦਿਆਰਥਣਾਂ ਨੂੰ ਦਿੱਤਾ ਗਿਆ ਅਤੇ ਵਿਦਿਆਰਥਣਾਂ ਦੇ ਵਿੱਚ ਬੈਠ ਕੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਅਤੇ ਵਾਅਦਾ ਕੀਤਾ ਵੀ ਜੋ ਵੀ ਉਹਨਾਂ ਦੀ ਮੁਸ਼ਕਲ ਹੈ, ਉਹ ਪਹਿਲ ਦੇ ਆਧਾਰ ਤੇ ਬਿਨਾਂ ਭੇਦਭਾਵ ਤੋਂ ਦੂਰ ਕੀਤੀ ਜਾਵੇਗੀ। ਇੱਥੇ ਬੋਲਦੇ ਹੋਏ ਮੈਡਮ ਖੁਸ਼ਬੂ ਸਾਵਨਸੁੱਖਾ ਸਵਨਾ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੁਹਾਡੇ ਸਕੂਲ ਦੇ ਵਿੱਚ ਇੱਕ ਬਹੁਤ ਵੱਡਾ ਮੇਲਾ ਰੂਪੀ ਅੱਜ ਕਰਾਇਆ ਗਿਆ ਜੀ, ਪੂਰੇ ਦੇ ਪੂਰੇ ਬੱਚੇ, ਸਟਾਫ, ਮੈਮ, ਸਭ ਵਿੱਚ ਖੁਸ਼ੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਗੁਰਪੁਰਬ ਦੀਆਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ, ਨਾਲ ਬਾਲ ਦਿਵਸ ਦੀਆਂ ਬੱਚਿਆਂ ਨੂੰ।
ਇਹ ਅੱਜ ਬੱਚਿਆਂ ਨੂੰ ਇੱਕ ਚੰਗੀਆਂ ਆਦਤਾਂ, ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਲਈ ਇੱਕ ਉਪਰਾਲਾ ਕੀਤਾ ਗਿਆ ਤੇ ਮੈਡਮ ਦੇ ਅਸੀਂ ਬਹੁਤ ਧੰਨਵਾਦੀ ਹਾਂ। ਇਹਨਾਂ ਦੀ ਸਾਨੂੰ ਬੜੀ ਕੋਆਪਰੇਸ਼ਨ ਰਹਿੰਦੀ ਹੈ, ਤਾਂ ਇਹ ਸਾਨੂੰ ਸਮੇਂ-ਸਮੇਂ ਤੇ ਆ ਕੇ ਗਾਈਡ ਵੀ ਕਰਦੇ ਰਹਿੰਦੇ ਆ, ਬੱਚਿਆਂ ਨੂੰ ਬਹੁਤ ਪਿਆਰ ਦਿੰਦੇ ਨੇ ਤੇ ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ। ਸਟਾਫ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਗਰਲ ਸਕੂਲ ਪੁੱਜੇ ਹੋ ਜੀ, ਕੀ ਮੁੱਖ ਕਾਰਨ ਹੈ?
ਜੀ, ਅੱਜ ਬਾਲ ਦਿਵਸ ਦਾ ਤੇ ਨਾਲ ਗੁਰਪੁਰਬ ਦੀਆਂ ਅੱਜ ਇੱਥੇ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਤੇ ਬੜਾ ਚੰਗਾ ਲੱਗਦਾ ਹੈ ਇਸ ਸਕੂਲ ਵਿੱਚ ਆ ਕੇ। ਬੱਚੇ ਬਹੁਤ ਪਿਆਰੇ, ਇੱਕ ਇੰਨਾ ਮਾਣ ਸਤਿਕਾਰ ਦਿੰਦੇ ਨੇ ਸਾਨੂੰ ਤੇ ਮੈਂ ਇਹੀ ਪਰਮਾਤਮਾ ਅੱਗੇ, ਬਾਬਾ ਨਾਨਕ ਜੀ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਸਾਰੇ ਬੱਚਿਆਂ ਨੂੰ ਖੂਬ ਤਰੱਕੀਆਂ ਬਖਸ਼ਣ, ਖੁਸ਼ੀਆਂ ਬਖਸ਼ਣ ਤੇ ਆਪਣਾ ਫਾਜ਼ਿਲਕਾ ਇਹ ਬੱਚਿਆਂ ਦੇ ਆਉਣ ਵਾਲੇ ਹੱਥਾਂ ਦੇ ਵਿੱਚ ਹੈ ਤੇ ਉਹਨਾਂ ਨੂੰ ਇੰਨੀ ਤਾਕਤ ਬਖਸ਼ੇ ਕਿ ਉਹ ਅੱਗੇ ਜਾ ਕੇ ਸੇਵਾ ਵੀ ਕਰ ਸਕਣ ਤਾਂ ਆਪਦੀ ਜ਼ਿੰਦਗੀ ਵੀ ਬਹੁਤ ਸੋਹਣੀ ਬਣਾ ਸਕਣ।
ਤੁਸੀਂ ਬੱਚਿਆਂ ਦੇ ਵਿੱਚ ਬੈਠੇ ਸੀ, ਬੱਚਿਆਂ ਨੇ ਕੁਝ ਸ਼ੌਂਕ ਵੀ ਆਇਆ ਦੱਸੇ, ਕੁਝ ਦਿੱਕਤਾਂ ਮਜਬੂਰੀਆਂ ਵੀ ਦੱਸੀਆਂ, ਉਹਨਾਂ ਲਈ ਕੀ ਕੀਤਾ ਜਾਏਗਾ?
ਮੈਂ ਹੀ ਅੱਜ ਕਿਹਾ ਹੈ ਕਿ ਸਾਡੀ ਇੱਕ ਸੰਸਥਾ ਹੈ, ਕੋਈ ਵੀ ਪ੍ਰੋਬਲਮ ਹੋਵੇ ਸਾਨੂੰ ਤੁਰੰਤ ਕਾਲ ਕਰਕੇ ਤੁਸੀਂ ਕੋਈ ਵੀ ਸੇਵਾ ਲੈਣੀ ਚਾਹੁੰਦੇ, ਅਸੀਂ 24 ਘੰਟੇ ਸਾਰੇ ਬੱਚਿਆਂ ਵਾਸਤੇ ਹਾਜ਼ਰ ਹਾਂ। ਜਿਹੜੀ ਸਮੱਸਿਆਵਾਂ ਆਈ ਹੈ ਉਹ ਨੋਟ ਕਰ ਲਈ ਹੈ ਤੇ ਜਿਹੜਾ ਜਿੰਨਾ ਜਲਦੀ ਹੋ ਸਕੇ ਅਸੀਂ ਉਹਦਾ ਹੱਲ ਕਰਾਂਗੇ।
ਸੰਸਥਾ ਦਾ ਕੀ ਨਾਮ ਹੈ ਤੇ ਨੰਬਰ ਕੀ ਹੈ?
ਖੁਸ਼ੀ ਫਾਊਂਡੇਸ਼ਨ ਹੈ ਜੀ ਤੇ ਸਾਡੇ ਮੈਂਬਰਸ ਨੇ, ਮੈਂਬਰਸ ਨੂੰ ਵੀ ਕੰਟੈਕਟ ਕਰ ਸਕਦੇ ਹੋ, ਵੈਸੇ ਸਾਨੂੰ ਡਾਇਰੈਕਟਲੀ ਵੀ ਕੰਟੈਕਟ ਕਰ ਸਕਦੇ ਹੋ, ਹਮੇਸ਼ਾ ਅਸੀਂ ਤਿਆਰ ਹੈਗੇ ਹਾਂ।
ਨੰਬਰ ਕੀ ਹੈ?
ਨੰਬਰ ਹੈ ਜੀ 9062525906।
Thank you. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।